UK ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਨੇ। ਜਿਹੜਾ 19,000 ਬੰਦਾ UK ਦੇ ਵਿੱਚੋਂ ਹੁਣ ਉਹ ਡਿਪੋਰਟ ਕਰਨ ਜਾ ਰਹੇ ਆ। ਕਿਚਨ ਸ਼ਾਪਾਂ, ਆਪਣੇ ਇੰਡੀਅਨ ਰੈਸਟੋਰੈਂਟ ਆ, ਸਾਰਿਆਂ ਦੇ ਉੱਤੇ ਇਹਨਾਂ ਨੇ ਰੇਡਾਂ ਮਾਰਨੀਆਂ ਸ਼ੁਰੂ ਕਰਤੀਆਂ। 2023 ਤੇ 2024 ਦੇ ਵਿੱਚ ਜਿਹੜੇ ਕੇਅਰ ਟੇਕਰ ਦੇ ਵੀਜ਼ੇ ਲੱਗੇ ਆ ਨਾ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਫਰਾਡ ਹੋਇਆ। ਜਿਹੜੀ ਗੱਲ ਆ ਉਹ USA ਤੋਂ ਸ਼ੁਰੂ ਹੋਈ ਆ ਤੇ ਹੁਣ ਮੁੱਕਣੀ ਕਿੱਥੇ ਜਾ ਕੇ ਆ, ਇਹਦਾ ਕੋਈ ਪਤਾ ਨਹੀਂ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਬਿਨਾਂ ਸਕਿਪ ਕੀਤੇ ਐਂਡ ਤੱਕ ਜਰੂਰ ਦੇਖਿਓ। ਅੱਜ ਦੀ ਵੀਡੀਓ ਤੁਹਾਡੇ ਬਹੁਤ ਹੀ ਜ਼ਿਆਦਾ ਕੰਮ ਆਊਗੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ UK ਦੇ ਵਿੱਚ ਮੌਜੂਦਾ ਹਾਲਾਤ ਚੱਲ ਰਹੇ ਨੇ, ਉਹਦੇ ਬਾਰੇ ਗੱਲਾਂ ਕਰਾਂਗੇ। ਸੋ ਜਿੰਨੀਆਂ ਵੀ ਗੱਲਾਂ ਕਰਾਂਗੇ, ਵਿਦ ਪ੍ਰੂਫ ਦੇ ਆਧਾਰ ਤੇ ਗੱਲ ਕਰਾਂਗੇ। ਐਂ ਨਹੀਂ ਹੋਊਗਾ ਵੀ ਮੈਂ ਕੋਈ ਵੀ ਗੱਲ ਆਪਦੇ ਕੋਲੋਂ ਲਾ ਕੇ ਜੇ ਛੱਡੀ ਜਾਊਂਗਾ ਵਿਊ ਲੈਣ ਦਾ ਮਾਰਾ। ਸੋ ਇਹ ਜਿਹੜੀ ਜਾਣਕਾਰੀ ਆ ਸਾਰੀ ਤੁਸੀਂ ਆਪ ਵੀ ਜਾ ਕੇ ਚੈੱਕ ਕਰ ਸਕਦੇ ਹੋ। ਜਿੰਨੀਆਂ ਵੀ ਗੱਲਾਂ ਕਰੂੰਗਾ, ਸਾਰੀਆਂ ਸੱਚ ਦੇ ਆਧਾਰ ਤੇ ਕਰੂੰਗਾ ਤੇ ਕਈਆਂ ਨੂੰ ਇਹ ਗੱਲਾਂ ਚੁਭਣੀਆਂ ਵੀ ਬਹੁਤ, ਕਿਉਂਕਿ ਸੱਚ ਹੋਊਗਾ। ਉਹ ਬਿਨਾਂ ਸਕਿਪ ਕੀਤੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਗੱਲ ਕਰਦੇ ਹਾਂ UK ਦੇ ਹਾਲਾਤਾਂ ਬਾਰੇ। UK ਦੇ ਹਾਲਾਤ ਬਹੁਤ ਹੀ ਜ਼ਿਆਦਾ ਇਸ ਟਾਈਮ ਮਾੜੇ ਆ, ਕਿਉਂਕਿ ਜਿਹੜੀ ਗੱਲ ਆ ਉਹ USA ਤੋਂ ਸ਼ੁਰੂ ਹੋਈ ਆ ਤੇ ਹੁਣ ਮੁੱਕਣੀ ਕਿੱਥੇ ਜਾ ਕੇ ਆ, ਇਹਦਾ ਕੋਈ ਪਤਾ ਨਹੀਂ। USA ਦੇ ਵਿੱਚੋਂ ਉਹਨਾਂ ਨੇ 1800 ਜੋ ਆਪਣੇ ਭਾਰਤੀ ਆ ਜਾਂ ਪੰਜਾਬੀ, ਇਕੱਲੇ ਪੰਜਾਬੀ ਨਹੀਂ ਕਹਿ ਸਕਦੇ ਆਪਾਂ, ਉਹਦੇ ਵਿੱਚ ਗੁਜਰਾਤੀ, ਹਰਿਆਣਾ, ਹੋਰ ਵੱਖੋ ਵੱਖਰੇ ਦੇਸ਼ਾਂ ਦੇ ਜਿਹੜੇ 1800 ਬੰਦੇ ਆ, ਉਹਦੇ ਵਿੱਚ ਉਹਨਾਂ ਨੇ ਡਿਪੋਰਟ ਕੀਤੇ ਆ। ਕਹਿ ਰਹੇ ਆ ਵੀ ਆ 15 ਤਰੀਕ ਨੂੰ 200 ਬੰਦਾ ਉਹ ਹੋਰ ਭੇਜ ਰਹੇ ਆ ਫੇਰ ਅੰਮ੍ਰਿਤਸਰ ਹੀ। ਚਲੋ, ਉੱਥੋਂ ਸ਼ੁਰੂ ਹੋਇਆ ਕੰਮ ਤੇ ਸ਼ੁਰੂ ਹੋ ਕੇ ਜਿਵੇਂ ਆਪਾਂ ਕਹਿ ਦਈਏ ਵੀ ਪੈਟਰੋਲ ਨੂੰ ਇੱਕ ਸੀਖ ਦੀ ਲੋੜ ਹੁੰਦੀ ਆ ਤੇ ਭਾਂਬੜ ਨਿਕਲਦੇ ਆ, ਉਸੇ ਤਰ੍ਹਾਂ ਹੋ ਰਿਹਾ। ਹੁਣ USA ਨੇ ਆਪਾਂ ਕਹਿ ਦਈਏ ਵੀ ਸੀਖ ਸੱਟਤੀ ਆ ਤੇ ਜਿਹੜਾ ਲਾਂਬੂ ਆ ਉਹ ਨਿਕਲ ਚੁੱਕਿਆ। ਹੁਣ UK ਦੇ ਵਿੱਚ ਜਿਹੜੇ ਇਹਦੇ ਅਸਰ ਆ ਉਹ ਵੇਖਣ ਨੂੰ ਮਿਲ ਰਹੇ ਆ। ਜਦੋਂ ਦੀ ਕੀਰ ਸਟਾਰਮਰ ਦੀ ਸਰਕਾਰ ਬਣੀ ਆ ਲੇਬਰ ਪਾਰਟੀ ਦੀ, ਤਾਂ ਹੁਣ ਕੀਰ ਸਟਾਰਮਰ ਨੇ ਟਰੰਪ ਵੱਲ ਦੇਖ ਕੇ ਉਹਦੇ ਰੂਲਾਂ ਨੂੰ ਫੋਲੋ ਕਰਕੇ ਜੋ 19,000 ਬੰਦਾ UK ਦੇ ਵਿੱਚ ਇਲੀਗਲ ਰਹਿ ਰਿਹਾ, ਉਹਦੇ ਤੇ ਸ਼ਿਕੰਜਾ ਕਸਿਆ। ਤੇ ਜਿਹੜਾ 19,000 ਬੰਦਾ UK ਦੇ ਵਿੱਚੋਂ ਹੁਣ ਉਹ ਡਿਪੋਰਟ ਕਰਨ ਜਾ ਰਹੇ ਆ, ਇਹ ਵੀ ਨਹੀਂ ਪਤਾ ਵੀ ਆਹ ਹਫਤੇ ਕਰ ਦੇਣ ਜਾਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਵੀ ਉਹ ਕਰ ਸਕਦੇ ਆ, ਕਿਉਂਕਿ ਉੱਥੋਂ ਦੀ ਜਿਹੜੀ ਪੋਪੂਲੇਸ਼ਨ ਆ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਆ। ਕਿਉਂਕਿ ਚਲੋ USA ਦਾ ਫਿਰ ਵੀ ਆਪਾਂ ਕਹਿ ਲਈਏ ਵੀ ਬਹੁਤ ਵੱਡਾ ਉਹਦਾ ਖੇਤਰਫਲ ਆ, ਪਰ ਜਿਹੜਾ ਇੰਗਲੈਂਡ ਆ ਉਹਦਾ ਖੇਤਰਫਲ ਛੋਟਾ। ਜਿਵੇਂ ਟਾਈਟ ਸਿਟੀ ਆ, ਉੱਥੇ ਤਾਂ ਪਾਰਕਿੰਗਾਂ ਨੂੰ ਵੀ ਸਪੇਸ ਨਹੀਂ ਮਿਲਦੀ UK ਦੇ ਵਿੱਚ।
ਤੇ ਬਾਕੀ ਜਿਹੜੇ ਬੰਦੇ ਰਹਿੰਦੇ ਆ ਉਹਨਾਂ ਨੂੰ ਪਤਾ ਹੀ ਆ, ਜਿਹੜੇ ਵੀਡੀਓ ਦੇਖਦੇ ਹੋਣਗੇ ਉਹ ਆਪ ਹੀ ਦੱਸ ਦੇਣਗੇ ਵੀ ਪਾਰਕਿੰਗ ਸਪੇਸ ਦੇ ਲਈ ਵੀ ਬਹੁਤ ਜ਼ਿਆਦਾ ਉੱਥੇ ਦਿੱਕਤ ਆ। ਅਲੀਗਲ ਬੰਦੇ ਉੱਥੇ ਰਹਿ ਰਹੇ ਆ, ਉਹਨਾਂ ਤੇ ਗੌਰਮੈਂਟ ਨੇ ਪੂਰੀ ਤਰ੍ਹਾਂ ਹੁਣ ਸ਼ਿਕੰਜਾ ਕੱਸਤਾ ਆਪਦਾ ਤੇ ਰੇਡਾਂ ਹੁੰਦੀਆਂ, ਉਹ ਚਾਹੇ ਵੇਅਰ ਹਾਊਸ ਲਾ ਲਈਏ, ਚਾਹੇ ਆਪਣੇ ਹੋਟਲ ਲਾ ਲਈਏ। ਆਹ ਦੇਖੋ, ਜਿਵੇਂ ਤੁਸੀਂ ਆਹ ਵੀਡੀਓ ਦੇ ਵਿੱਚ ਦੇਖਦੇ ਹੋ, ਇਹ ਜਿਹੜੀ ਪੁਲਿਸ ਆ ਇਹ ਵੇਅਰ ਹਾਊਸ ਦੇ ਵਿੱਚ ਵੜ ਕੇ ਜਾ ਕੇ ਚੈਕਿੰਗ ਕਰਦੀ ਆ। ਜਿਹੜੇ ਉੱਥੇ ਬੰਦੇ ਸੀਗੇ ਉਹਨਾਂ ਨੂੰ ਅਰੈਸਟ ਵੀ ਕੀਤਾ ਇਹਨਾਂ ਨੇ ਸ਼ਰੇਆਮ, ਕੋਈ ਝੂਠ ਨਹੀਂ ਆ। ਦੇਖੋ ਤੁਸੀਂ ਵੀਡੀਓ ਚੱਲਦੀ ਹੈ ਨਾਲ ਨਾਲ, ਤੁਸੀਂ ਦੇਖ ਵੀ ਸਕਦੇ ਹੋ। ਕਿਚਨ ਸ਼ਾਪਾਂ, ਆਪਣੇ ਇੰਡੀਅਨ ਰੈਸਟੋਰੈਂਟ ਆ, ਸਾਰਿਆਂ ਦੇ ਉੱਤੇ ਇਹਨਾਂ ਨੇ ਰੇਡਾਂ ਮਾਰਨੀਆਂ ਸ਼ੁਰੂ ਕਰਤੀਆਂ। ਆਪਾਂ ਕਹਿ ਲਈਏ ਵੀ ਕੰਸਟਰਕਸ਼ਨ ਵਾਲਿਆਂ ਨਾਲ ਆਪਾਂ ਜਾ ਵੜਨੇ ਆ ਤੇ ਕੰਸਟਰਕਸ਼ਨ ਵਾਲਿਆਂ ਨੂੰ ਵੀ ਹੁਣ ਇਹਨਾਂ ਦੀ ਨਿਗਾਹ ਪੂਰੀ ਤਰ੍ਹਾਂ ਦੇ ਨਾਲ ਕੰਸਟਰਕਸ਼ਨ, ਵੇਅਰ ਹਾਊਸ, ਚਿਕਨ ਸ਼ਾਪਾਂ, ਸਲੂਨ ਹੋ ਗਏ, ਸਾਰਿਆਂ ਦੇ ਉੱਤੇ ਇਹਨਾਂ ਦੀ ਪੂਰੀ ਤਰ੍ਹਾਂ ਦੇ ਨਾਲ ਇਹਨਾਂ ਦੀ ਨਿਗਾਹ ਤੇ ਸਾਰੇ ਥਾਂ ਤੇ ਜਾ ਕੇ ਇਹ ਛਾਪਾਮਾਰੀ ਕਰ ਰਹੇ ਆ। ਜਿੰਨੇ ਵੀ ਮੇਰੇ ਵੀਰ ਜਾਂ ਜਿੰਨੀਆਂ ਵੀ ਮੇਰੀਆਂ ਭੈਣਾਂ 2 ਨੰਬਰ ਦੇ ਵਿੱਚ UK ਦੇ ਵਿੱਚ ਰਹਿ ਰਹੇ ਆ, ਉਹ ਆਪੋ ਆਪਣਾ ਬਚਾਅ ਜ਼ਰੂਰ ਕਰੋ, ਕਿਉਂਕਿ ਕੋਈ ਨਹੀਂ ਪਤਾ ਕਿਹੜੇ ਵੇਲੇ ਇਹ ਰੇਡ ਮਾਰ ਕੇ ਤੁਹਾਨੂੰ ਉੱਥੋਂ ਚੱਕ ਲੈਣ ਤੇ ਚੱਕ ਕੇ ਸਿੱਧਾ ਇਹ ਡਿਪੋਰਟ ਹੀ ਕਰ ਰਹੇ ਆ। ਇਹ ਕਿਹੜੇ ਘਰਾਂ ਦੇ ਵਿੱਚ ਕਿੰਨੇ ਕਿੰਨੇ ਜੀਅ ਰਹਿ ਰਹੇ ਆ, ਉਹ ਵੀ ਇਹਨਾਂ ਦੇ ਕੋਲੇ ਪੂਰਾ ਬਾਇਓ ਡਾਟਾ ਹੁਣ ਇਹਨਾਂ ਨੇ ਰੈਡੀ ਕਰ ਲਿਆ। ਸੋ ਘਰਾਂ ਦੇ ਵਿੱਚ ਵੀ ਇਹਨਾਂ ਨੇ ਰੇਡਾਂ ਮਾਰਨੀਆਂ ਸ਼ੁਰੂ ਕਰਤੀਆਂ ਤੇ ਆਪਣੇ ਜਿਹੜੇ ਪੰਜਾਬੀ ਆ ਉਹਨਾਂ ਨੂੰ ਸ਼ਰੇਆਮ ਇਹ ਅਰੈਸਟ ਕਰੀ ਜਾ ਰਹੇ ਆ। ਦੇਖੋ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੋ, ਸ਼ਰੇਆਮ ਘਰਾਂ ਦੇ ਵਿੱਚ ਵੜ ਕੇ ਉੱਥੋਂ ਬੰਦੇ ਕੱਢ ਕੇ ਲਿਆ ਰਹੇ ਆ ਤੇ ਉਹਨਾਂ ਨੂੰ ਸਿੱਧਾ ਇਹਨਾਂ ਨੇ ਡਿਪੋਰਟ ਕਰਨਾ, ਹੋਰ ਕੋਈ ਨਹੀਂ, ਅਸਾਈਲਮ ਨਹੀਂ ਲਾਉਣੀ, ਕੁਛ ਨਹੀਂ ਕਰਨਾ, ਸਿੱਧਾ ਡਿਪੋਰਟ ਕਰਨੇ ਆ। 20-20, 25-25 ਸਾਲਾਂ ਦੇ ਬੰਦੇ ਵੀ ਉੱਥੇ ਬੈਠੇ ਆ UK ਦੇ ਵਿੱਚ। ਜਿਹੜੇ ਜਿਹੜੇ ਬੰਦੇ ਉੱਥੇ ਟੈਕਸ ਪੇ ਕਰਦੇ ਆ ਸਰਕਾਰ ਨੂੰ, ਉਹ ਮੈਨੂੰ ਲੱਗਦਾ ਸ਼ਾਇਦ ਖਤਰੇ ਤੋਂ ਬਾਹਰ ਹੋਣਗੇ, ਪਰ ਜਿਹੜੇ ਕੁਛ ਵੀ ਨਹੀਂ ਪੇ ਕਰਦੇ ਤੇ 2 ਨੰਬਰ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਇਹ ਚੱਕ ਰਹੇ ਆ, ਜਿਨ੍ਹਾਂ ਨੂੰ ਗਿਆਂ ਨੂੰ ਥੋੜ੍ਹਾ ਟਾਈਮ ਹੋਇਆ। ਤੇ ਚਲੋ ਜੇ ਆਪਾਂ ਗੱਲ ਕਰੀਏ ਵੀ ਜਿਹੜੀ ਤਾੜੀ ਆ ਉਹ ਇੱਕ ਹੱਥ ਨਾਲ ਨਹੀਂ ਵੱਜਦੀ। ਇਹਦੇ ਵਿੱਚ ਸਭ ਤੋਂ ਪਹਿਲਾਂ ਗਲਤੀ ਹੁੰਦੀ ਆ ਆਪਣੇ ਏਜੰਟ ਦੀ, ਦੂਜੇ ਨੰਬਰ 'ਤੇ ਗਲਤੀ ਹੁੰਦੀ ਆ ਆਪਣੀ। ਉਹ ਮੈਂ ਹੁਣ ਆਪਾਂ ਤੁਹਾਨੂੰ ਕਲੀਅਰ ਕਰਦੇ ਹਾਂ ਵੀ ਕਿਵੇਂ ਹੁੰਦੀ ਆ। ਦੇਖੋ, ਜਿਹੜਾ ਕੋਈ ਚੰਗਾ ਏਜੰਟ ਆ ਉਹ ਆਪਾਂ ਨੂੰ ਵਧੀਆ ਸਲਾਹ ਦਊ, ਵਧੀਆ ਆਪਣਾ ਕੋਰਸ ਲੈ ਕੇ ਦਊ, ਇਹ ਜਿਹਦੀ ਫੀਸ ਮੀਨਜ਼ ਆਪਾਂ ਕਹਿ ਦਈਏ ਬੰਦਾ ਭਰ ਸਕਦਾ, ਅਫੋਰਡ ਕਰ ਸਕਦਾ ਉੱਧਰ ਜੇ ਜਾ ਕੇ ਬੰਦੇ ਨੂੰ ਕੰਮ ਮਿਲ ਜੇ। ਪਹਿਲੀ ਤੇ ਵੱਡੀ ਗਲਤੀ ਹੁੰਦੀ ਹੈ ਏਜੰਟ ਦੀ, ਜਿਹੜਾ ਆਪਾਂ ਨੂੰ ਧੋਖੇ ਧੜੀ ਦੇ ਨਾਲ, ਉਹਨੂੰ ਆਪਦੇ ਪੈਸਿਆਂ ਤੱਕ ਮਤਲਬ ਹੁੰਦਾ। ਕਹਿੰਦੇ ਹੁੰਦੇ ਵੀ ਅੱਖੋਂ ਉਹਲੇ ਜੱਗ ਮਰੇ, ਵੀ ਉੱਧਰ ਜਾ ਕੇ ਕਿਹਨੇ ਕੀ ਕਰਨਾ ਕੁਛ ਨਹੀਂ ਪਤਾ, ਨਾ ਆਪਾਂ ਇੱਧਰ ਫਿਰ ਉਹਦਾ ਕੁਛ ਕਰ ਸਕਦੇ ਹਾਂ, ਕਿਉਂਕਿ ਆਪਾਂ ਜਦੋਂ ਇੱਥੇ ਹੋਣਾ ਹੀ ਨਹੀਂ। ਤੇ ਬੰਦਾ 2 ਨੰਬਰ ਦੇ ਵਿੱਚ ਹੋਣ ਨੂੰ ਮਜਬੂਰ ਹੋ ਜਾਂਦਾ ਜਦੋਂ ਉਹਦੇ ਕੋਲ ਰਾਹ ਨਹੀਂ ਹੁੰਦਾ। ਫੀਸਾਂ ਇੰਨੀਆਂ ਜ਼ਿਆਦਾ, ਜਿਹੜਾ ਬੰਦਾ ਉੱਥੇ ਕੰਮ ਬਹੁਤ ਜ਼ਿਆਦਾ ਕੰਮ ਘਟਿਆ ਹੋਇਆ ਤੇ ਜਿਹੜੀਆਂ ਫੀਸਾਂ ਉੱਥੇ ਜਾ ਕੇ ਨਹੀਂ ਨਿਕਲਦੀਆਂ, ਜਿਹਦੇ ਕਰਕੇ ਮਜਬੂਰਨ ਆਪਾਂ ਨੂੰ 2 ਨੰਬਰ ਦੇ ਵਿੱਚ ਹੋਣਾ ਪੈਂਦਾ। ਇੱਕ ਸਭ ਤੋਂ ਵੱਡਾ ਰੀਜ਼ਨ ਆ 2 ਨੰਬਰ ਦੇ ਵਿੱਚ ਹੋਣ ਦਾ। ਤੇ ਜਾਂ ਕੀ ਕਰਦੇ ਆ ਬੰਦੇ ਇੱਥੋਂ, ਏਜੰਟ ਕੀ ਕਹਿੰਦੇ ਆ ਵੀ ਤੁਹਾਡਾ ਟੂਰਿਸਟ ਲਵਾ ਦਿੰਦੇ ਆ ਜੀ, ਉੱਧਰ ਜਾ ਕੇ ਕੰਮ ਦਵਾ ਦਾਂਗੇ ਜਾਂ ਗਾਂਹ ਕਿਤੇ ਡੌਂਕੀ ਲਵਾ ਦਾਂਗੇ। ਹੁਣ ਬਾਕੀ ਡੌਂਕੀ ਲਾਉਣ ਵਾਲੀ ਗੱਲ ਤਾਂ ਤੁਸੀਂ ਭੁੱਲ ਜਾਓ ਵੀ ਡੌਂਕੀਆਂ ਲੱਗਣੀਆਂ। ਹੁਣ ਡੌਂਕੀਆਂ ਡੂੰਕੀਆਂ ਸਾਰੀਆਂ ਬੰਦ ਕਰਤੀਆਂ ਇਹਨਾਂ ਨੇ। ਜੇਕਰ ਆਪਾਂ ਗੱਲ ਕਰੀਏ 2025 ਦੀ, ਤਾਂ ਇਸ ਵਕਤ 4,17,000 ਤੋਂ ਲੈ ਕੇ 7,45,000 ਜਿਹੜਾ ਬੰਦਾ ਉੱਥੇ ਇਲੀਗਲ ਤੌਰ ਦੇ ਉੱਤੇ ਰਹਿ ਰਿਹਾ, ਜਿਹਦੇ ਵਿੱਚੋਂ 19,000 ਬੰਦਾ ਉਹਨਾਂ ਨੇ ਹੁਣ ਡਿਪੋਰਟ ਕਰਨਾ ਜੋ ਉਹਨਾਂ ਦੇ ਹੱਥ ਆ ਗਿਆ। ਸੋ ਆਪੋ ਆਪਣਾ ਸਾਰੇ ਜਣੇ ਬਚਾਅ ਕਰੋ ਜਿਹੜੇ 2 ਨੰਬਰ ਦੇ ਵਿੱਚ ਉੱਥੇ ਰਹਿ ਰਹੇ ਆ। ਜੋ ਉੱਥੇ ਕਾਰ ਵਾਸ਼ਾਂ ਦੇ ਉੱਤੇ, ਇੰਡੀਅਨ ਰੈਸਟੋਰੈਂਟਾਂ ਦੇ ਉੱਤੇ, ਵੇਅਰ ਹਾਊਸਾਂ ਦੇ ਉੱਤੇ, ਕੰਸਟਰਕਸ਼ਨ ਦੇ ਨਾਲ ਜਿਹੜੇ ਜਾਂਦੇ, ਉਹਨਾਂ ਦੇ ਉੱਤੇ ਪੂਰੀ ਤਰ੍ਹਾਂ ਦੇ ਨਾਲ ਉਹ ਨਿਗਾਹ ਰੱਖ ਰਹੇ ਆ। ਡਿਲੀਵਰੀਆਂ ਵਾਲੇ ਸਲੂਨ ਹੋ ਗਏ, ਇੰਡੀਅਨ ਰੈਸਟੋਰੈਂਟ ਹੋ ਗਏ ਜਾਂ ਕੰਸਟਰਕਸ਼ਨ ਵਾਲੇ ਆ, ਜਿਨ੍ਹਾਂ ਨਾਲ ਵੀ 2 ਨੰਬਰ ਦੇ ਵਿੱਚ ਤੁਸੀਂ ਜਾਂ ਕੰਮ ਕਰਦੇ ਹੋ ਜਾਂ ਜਾ ਰਹੇ ਹੋ, ਉਹਨਾਂ ਦੇ ਉੱਤੇ ਉਹਨਾਂ ਨੇ ਪੂਰੀ ਤਰ੍ਹਾਂ ਸ਼ਿਕੰਜਾ ਕੱਸਤਾ ਤੇ ਥਾਂ ਥਾਂ ਦੇ ਉੱਤੇ ਰੇਡਾਂ ਕਰ ਰਹੇ ਆ। ਬਾਕੀ ਗੱਲ ਰਹੀ, ਇਹ ਇਕੱਲਾ ਅਮਰੀਕਾ ਨਹੀਂ, UK ਨਹੀਂ, ਹੁਣ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ, ਸਾਰੇ ਦੇਸ਼ ਜਿਹੜੇ ਚੁਕੰਨੇ ਹੋ ਰਹੇ ਆ ਤੇ ਜਿੰਨੇ ਵੀ ਉੱਥੇ 2 ਨੰਬਰ ਦੇ ਵਿੱਚ ਰਹਿ ਰਹੇ ਆ ਜਾਂ ਇਲੀਗਲ ਰਹਿ ਰਹੇ ਆ ਆਪਾਂ ਕਹਿ ਦਈਏ, ਸਾਰਿਆਂ ਦੇ ਉੱਤੇ ਉਹ ਸ਼ਿਕੰਜਾ ਕੱਸ ਰਹੇ ਆ। ਤੇ ਜਿਵੇਂ ਜਿਵੇਂ ਉਹ ਬੰਦੇ ਉਹਨਾਂ ਦੇ ਹੱਥ ਲੱਗ ਰਹੇ ਆ, ਜਿੰਨੇ ਜਿੰਨੇ ਹੱਥ ਲੱਗ ਰਹੇ ਆ, ਸੋ ਸਾਰਿਆਂ ਨੂੰ ਉਹ ਡਿਪੋਰਟ ਕਰ ਰਹੇ ਆ, ਫੜ ਫੜ ਜੇਲ੍ਹਾਂ ਦੇ ਵਿੱਚ ਡੱਕੀ ਜਾਂਦੇ ਆ ਤੇ ਉਦੋਂ ਬਾਅਦ ਸਿੱਧਾ ਜਿੱਥੋਂ ਜਿੱਥੋਂ ਦਾ ਉਹਨਾਂ ਦਾ ਰੈਜ਼ੀਡੈਂਸ ਮਿਲ ਰਿਹਾ, ਉੱਥੇ ਉੱਥੇ ਭੇਜ ਰਹੇ ਆ। ਸੋ ਆਪੋ ਆਪਣਾ ਸਾਰੇ ਜਣੇ ਬਚਾਅ ਕਰੋ, ਇੱਕੋ ਅਰਦਾਸ ਕਰੋ ਵੀ ਕਿਸੇ ਦੇ ਧੀ ਪੁੱਤ ਨੂੰ ਤੱਤੀ ਵਾਹ ਨਾ ਲੱਗੇ। ਇੱਕ ਵਧੀਆ ਭਵਿੱਖ ਲਈ ਇਨਸਾਨ ਆਪਣੇ ਮਾਂ ਪਿਓ, ਆਪਣਾ ਪਿੰਡ, ਆਪਣਾ ਘਰ, ਸਾਰਾ ਕੁਛ ਤਿਆਗ ਦਿੰਦਾ ਕਿ ਉਹਦਾ ਜਿਹੜਾ ਫਿਊਚਰ ਆ ਉਹ ਵਧੀਆ ਹੋ ਜੇ। ਆਪਣੀ ਔਲਾਦ 'ਤੇ ਹਰੇਕ ਮਾਂ ਪਿਓ ਨੂੰ ਆਸ ਹੁੰਦੀ ਆ ਵੀ ਮੇਰੀ ਔਲਾਦ ਵਧੀਆ ਨਿਕਲੇ ਜਾਂ ਚਾਰ ਪੈਸੇ ਜੋੜੇ ਜਿਹੜੇ ਉਹਦੇ ਫਿਊਚਰ ਦੇ ਵਿੱਚ ਕੰਮ ਆਉਣ। ਇਸ ਲਈ ਉਹ ਆਪਾਂ ਨੂੰ ਸੈੱਟ ਕਰਨ ਦੇ ਲਈ ਦਿਨ ਰਾਤ ਇੱਕ ਕਰਦੇ ਆ। ਸੋ ਜਦੋਂ ਆਪਾਂ ਕਿਸੇ ਗਲਤ ਏਜੰਟ ਦੇ ਧੱਕੇ ਚੜ੍ਹ ਜਾਂਦੇ ਹਾਂ, ਉਦੋਂ ਫਿਰ ਸਾਰੇ ਜਿਹੜੇ ਕੰਮ ਆ ਉਹ ਖਰਾਬ ਹੁੰਦੇ ਆ। ਕਿਹਦਾ ਜੀਅ ਕਰਦਾ ਹੁੰਦਾ ਵੀ 20-25 ਲੱਖ ਲਾ ਕੇ ਇੱਥੋਂ ਆਪਾਂ ਵਿਦੇਸ਼ ਜਾਂਦੇ ਹਾਂ ਅਤੇ ਉੱਥੇ ਜਾ ਕੇ ਵੀ ਆਪਾਂ 2 ਨੰਬਰ ਦੇ ਵਿੱਚ ਹੋ ਜਾਈਏ? ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ। ਸੋ ਇਹ ਆਪਣੇ ਜਿਹੜੀਆਂ ਏਜੰਟਾਂ ਦੀਆਂ ਧੋਖੇਧੜੀਆਂ ਹੁੰਦੀਆਂ ਜਾਂ ਫਿਰ ਕਈ ਵਾਰੀ ਕੀ ਕਰਦੇ ਹਾਂ ਆਪਾਂ, ਲਾਲਚ ਕਰ ਜਾਂਦੇ ਹਾਂ ਕੰਮ ਕਰਨ ਦਾ, ਜਿਹਦੇ ਵਿੱਚ ਆਪਾਂ ਜਿਹੜੇ ਆਪਣੀ ਪੜ੍ਹਾਈ ਆਪਣੀ ਉੱਥੇ ਜਾ ਕੇ ਛੁੱਟ ਜਾਂਦੀ ਆ ਅਤੇ ਫਿਰ ਉਹਨੂੰ ਰਿਕਵਰ ਕਰਨਾ ਬਹੁਤ ਔਖਾ ਹੁੰਦਾ, ਜਿਹਦੇ ਕਰਕੇ ਆਪਾਂ 2 ਨੰਬਰ ਦੇ ਵਿੱਚ ਉੱਥੇ ਹੋ ਜਾਂਦੇ ਹਾਂ। ਬਈ ਜਿਹੜੀ ਤਾੜੀ ਆ ਉਹ ਇੱਕ ਹੱਥ ਨਾਲ ਨਹੀਂ ਵੱਜਦੀ। ਇਕੱਲੇ ਆਪਾਂ ਏਜੰਟਾਂ ਦਾ ਵੀ ਨਹੀਂ ਦੋਸ਼ ਕੱਢ ਸਕਦੇ, ਕੁਝ ਕੁ ਕਸੂਰਵਾਰ ਆਪਾਂ ਖੁਦ ਵੀ ਹੁੰਦੇ ਹਾਂ। 2023 ਅਤੇ 2024 ਦੇ ਵਿੱਚ ਜਿਹੜੇ ਹੋਮ ਕੇਅਰ ਜਾਂ ਕੇਅਰ ਟੇਕਰ ਦੇ ਵੀਜ਼ੇ ਲੱਗੇ ਆ ਨਾ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਫਰਾਡ ਹੋਇਆ। ਜਿਹਦੇ ਜਿਹਦੇ ਨਾਲ ਫਰਾਡ ਹੋਇਆ, ਉਹ ਕਮੈਂਟ ਹੋ ਸਕਦਾ ਤਾਂ ਜ਼ਰੂਰ ਕਰਿਓ। ਮੈਨੂੰ ਲੱਗਦਾ ਵੀ ਜੇ 100 ਬੰਦਾ ਗਿਆ ਨਾ, ਉਹਦੇ ਵਿੱਚੋਂ 90% ਬੰਦਿਆਂ ਦੇ ਨਾਲ ਉਹ ਫਰਾਡ ਹੋਇਆ। ਕਿਉਂ ਕਿਸੇ ਦਾ ਕਹਿ ਦਿੰਦੇ ਸੀ ਵੀਜ਼ਾ 5 ਸਾਲਾਂ ਦਾ, ਉਹ ਨਿਕਲਦਾ ਤਿੰਨਾਂ ਦਾ ਸੀਗਾ ਜਾਂ ਦੋ ਦਾ ਹੀ ਰਹਿ ਜਾਂਦਾ ਸੀ। ਅਤੇ ਜਾਂ ਉੱਧਰ ਜਾ ਕੇ ਕੰਪਨੀ, ਕਈਆਂ ਦੀ ਤਾਂ ਕੰਪਨੀ ਹੀ ਨਹੀਂ ਮਿਲਦੀ ਸੀ ਉੱਥੇ ਜਾ ਕੇ, ਕੰਪਨੀਆਂ ਭੱਜ ਜਾਂਦੀਆਂ ਉੱਧਰ ਜਾ ਕੇ ਅਤੇ ਜਿਹੜਾ ਬੰਦਾ ਉਹ ਬੇਵੱਸ ਹੋ ਜਾਂਦਾ ਵੀ ਮੈਂ ਹੁਣ ਕਰਾਂ ਤਾਂ ਕਰਾਂ ਕੀ। ਜੇਕਰ ਗੱਲ ਕਰੀਏ 2022 ਦੀ, ਤਾਂ 2022 ਦੇ ਵਿੱਚ 40,000 ਬੰਦਾ ਜਿਹੜਾ ਉਹ ਡੋਂਕੀ ਲਾ ਕੇ UK ਦੇ ਵਿੱਚ ਦਾਖਲ ਹੋਇਆ। 2023 ਦੇ ਵਿੱਚ ਜਿਵੇਂ ਤੁਸੀਂ ਆਹ ਸਕਰੀਨਸ਼ਾਟ ਦੇ ਵਿੱਚ ਦੇਖਦੇ ਹੋ ਵੀ 46,000 ਬੰਦਾ ਜਿਹੜਾ ਇਲੀਗਲ ਤੌਰ ਤੇ ਉੱਤੇ ਬੋਟ ਰਾਹੀਂ UK ਦੇ ਵਿੱਚ ਐਂਟਰ ਹੋਇਆ ਸੀ। UK ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਨੇ। ਸੋ ਵੀਡੀਓ ਦੇ ਵਿੱਚ ਜੇਕਰ ਕੋਈ ਮੇਥੋਂ ਗਲਤੀ ਹੋ ਗਈ ਹੋਵੇ ਤਾਂ ਆਪਣਾ ਅਣਜਾਣ ਬੱਚਾ ਜਾਂ ਭਾਈ ਸਮਝ ਕੇ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।